ਬੀਤੇ ਦਿਨ ਸਮਰਾਲਾ ਦੇ ਕੋਲ ਖੰਨਾ ਸ਼ਹਿਰ ਰੋਡ ਤੇ ਪੈਂਦੇ ਪਿੰਡ ਓਟਾਲਾ 'ਚ ਇੱਕ ਦਰਦਨਾਕ ਹਾਦਸਾ ਸਾਹਮਣੇ ਆਇਆ ਹੈ, ਜਿਸ 'ਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਬੀਤੀ ਸ਼ਾਮ ਕਰੀਬ 5:30 ਵਜੇ ਖੰਨਾ ਨਵਾਂ ਸ਼ਹਿਰ ਰੋਡ ਤੇ ਪਿੰਡ ਓਟਾਲਾ 'ਚ ਖੰਨਾ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਆ ਰਿਹਾ ਸੀ ਤੇ ਦੂਸਰੀ ਤਰਫ ਤੋਂ ਓਵਰ ਸਪੀਡ ਤੇ ਰਫ਼ਤਾਰ ਗੱਡੀ ਨੇ ਦੂਸਰੀ ਸਾਈਡ ਜਾ ਕੇ ਮੋਟਰਸਾਈਕਲ ਸਵਾਰ ਨੂੰ ਆਪਣੀ ਚਪੇਟ 'ਚ ਲੈ ਲਿਆ ਤੇ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਗੁਰਮੀਤ ਸਿੰਘ ਪੁੱਤਰ ਲਖਬੀਰ ਸਿੰਘ ਨਿਵਾਸੀ ਲਲੋੜੀ ਕਲਾਂ ਹੋਈ ਹੈ।
ਹਾਂਜੀ, ਕੱਲ ਸਾਡੇ ਕੋਲ ਸ਼ਾਮ ਨੂੰ 7 ਕੁ ਵਜੇ ਡਾਕਟਰ ਸਤਿਆਜੀਤ ਦੀ ਡਿਊਟੀ ਦੇ ਵਿੱਚ ਇੱਕ ਬਾਡੀ ਲੈ ਕੇ ਆਏ ਸੀ ਏਐਸਆਈ ਅਵਤਾਰ ਚੰਦ ਜੀ ਉਟਾਲਾ ਤੋਂ। ਉਟਾਲਾ ਐਕਸੀਡੈਂਟ ਹੋਇਆ ਉਹਨਾਂ ਦਾ। ਮ੍ਰਿਤਕ ਦਾ ਨਾਮ ਹੈ ਗੁਰਮੀਤ ਸਿੰਘ, ਸਨ of Lakhvir Singh, ਵਾਸੀ ਲਲੋੜੀ ਕਲਾਂ। ਇਹਨਾਂ ਦੀ ਉਮਰ ਲਗਭਗ 35 ਸਾਲ ਹੈ ਲੜਕੇ ਦੀ।
ਇਹ ਕੋਈ ਐਕਸੀਡੈਂਟ ਦੇ ਵਿੱਚ ਰੈਫਰ ਵੀ ਕੀਤਾ ਗਿਆ ਦੂਸਰਾ ਜਿਹੜਾ ਲੜਕਾ ਸੀਗਾ ਗੱਡੀ ਵਾਲਾ?
ਉਹਨਾਂ ਦਾ ਨਾਮ ਨਹੀਂ, ਰਿਕਾਰਡ 'ਚ ਇਹੋ ਜਿਹਾ ਕੁਝ ਨਹੀਂ ਹੈ, ਹੋ ਸਕਦਾ ਕੋਈ ਰੈਫਰ ਕੀਤਾ ਗਿਆ ਹੋਵੇ। ਐਂ ਤਾਂ ਕਾਫੀ ਪੇਸ਼ੈਂਟ ਰਾਤ ਨੂੰ ਰੈਫਰ ਕੀਤੇ ਗਏ ਨੇ।
ਬੀਤੇ ਦਿਨ ਸਮਰਾਲਾ ਦੇ ਕੋਲ ਖੰਨਾ ਸ਼ਹਿਰ ਰੋਡ ਤੇ ਪੈਂਦੇ ਪਿੰਡ ਓਟਾਲਾ 'ਚ ਇੱਕ ਦਰਦਨਾਕ ਹਾਦਸਾ ਸਾਹਮਣੇ ਆਇਆ ਹੈ, ਜਿਸ 'ਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਬੀਤੀ ਸ਼ਾਮ ਕਰੀਬ 5:30 ਵਜੇ ਖੰਨਾ ਨਵਾਂ ਸ਼ਹਿਰ ਰੋਡ ਤੇ ਪਿੰਡ ਓਟਾਲਾ 'ਚ ਖੰਨਾ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਆ ਰਿਹਾ ਸੀ ਤੇ ਦੂਸਰੀ ਤਰਫ ਤੋਂ ਓਵਰ ਸਪੀਡ ਤੇ ਰਫ਼ਤਾਰ ਗੱਡੀ ਨੇ ਦੂਸਰੀ ਸਾਈਡ ਜਾ ਕੇ ਮੋਟਰਸਾਈਕਲ ਸਵਾਰ ਨੂੰ ਆਪਣੀ ਚਪੇਟ 'ਚ ਲੈ ਲਿਆ ਤੇ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਗੁਰਮੀਤ ਸਿੰਘ ਪੁੱਤਰ ਲਖਬੀਰ ਸਿੰਘ ਨਿਵਾਸੀ ਲਲੋੜੀ ਕਲਾਂ ਹੋਈ ਹੈ।
ਹਾਂਜੀ, ਕੱਲ ਸਾਡੇ ਕੋਲ ਸ਼ਾਮ ਨੂੰ 7 ਕੁ ਵਜੇ ਡਾਕਟਰ ਸਤਿਆਜੀਤ ਦੀ ਡਿਊਟੀ ਦੇ ਵਿੱਚ ਇੱਕ ਬਾਡੀ ਲੈ ਕੇ ਆਏ ਸੀ ਏਐਸਆਈ ਅਵਤਾਰ ਚੰਦ ਜੀ ਉਟਾਲਾ ਤੋਂ। ਉਟਾਲਾ ਐਕਸੀਡੈਂਟ ਹੋਇਆ ਉਹਨਾਂ ਦਾ। ਮ੍ਰਿਤਕ ਦਾ ਨਾਮ ਹੈ ਗੁਰਮੀਤ ਸਿੰਘ, ਸਨ of Lakhvir Singh, ਵਾਸੀ ਲਲੋੜੀ ਕਲਾਂ। ਇਹਨਾਂ ਦੀ ਉਮਰ ਲਗਭਗ 35 ਸਾਲ ਹੈ ਲੜਕੇ ਦੀ।
ਇਹ ਕੋਈ ਐਕਸੀਡੈਂਟ ਦੇ ਵਿੱਚ ਰੈਫਰ ਵੀ ਕੀਤਾ ਗਿਆ ਦੂਸਰਾ ਜਿਹੜਾ ਲੜਕਾ ਸੀਗਾ ਗੱਡੀ ਵਾਲਾ?
ਉਹਨਾਂ ਦਾ ਨਾਮ ਨਹੀਂ, ਰਿਕਾਰਡ 'ਚ ਇਹੋ ਜਿਹਾ ਕੁਝ ਨਹੀਂ ਹੈ, ਹੋ ਸਕਦਾ ਕੋਈ ਰੈਫਰ ਕੀਤਾ ਗਿਆ ਹੋਵੇ। ਐਂ ਤਾਂ ਕਾਫੀ ਪੇਸ਼ੈਂਟ ਰਾਤ ਨੂੰ ਰੈਫਰ ਕੀਤੇ ਗਏ ਨੇ।
ਬੀਤੇ ਦਿਨ ਸਮਰਾਲਾ ਦੇ ਕੋਲ ਖੰਨਾ ਸ਼ਹਿਰ ਰੋਡ ਤੇ ਪੈਂਦੇ ਪਿੰਡ ਓਟਾਲਾ 'ਚ ਇੱਕ ਦਰਦਨਾਕ ਹਾਦਸਾ ਸਾਹਮਣੇ ਆਇਆ ਹੈ, ਜਿਸ 'ਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਬੀਤੀ ਸ਼ਾਮ ਕਰੀਬ 5:30 ਵਜੇ ਖੰਨਾ ਨਵਾਂ ਸ਼ਹਿਰ ਰੋਡ ਤੇ ਪਿੰਡ ਓਟਾਲਾ 'ਚ ਖੰਨਾ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਆ ਰਿਹਾ ਸੀ ਤੇ ਦੂਸਰੀ ਤਰਫ ਤੋਂ ਓਵਰ ਸਪੀਡ ਤੇ ਰਫ਼ਤਾਰ ਗੱਡੀ ਨੇ ਦੂਸਰੀ ਸਾਈਡ ਜਾ ਕੇ ਮੋਟਰਸਾਈਕਲ ਸਵਾਰ ਨੂੰ ਆਪਣੀ ਚਪੇਟ 'ਚ ਲੈ ਲਿਆ ਤੇ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਗੁਰਮੀਤ ਸਿੰਘ ਪੁੱਤਰ ਲਖਬੀਰ ਸਿੰਘ ਨਿਵਾਸੀ ਲਲੋੜੀ ਕਲਾਂ ਹੋਈ ਹੈ।
ਹਾਂਜੀ, ਕੱਲ ਸਾਡੇ ਕੋਲ ਸ਼ਾਮ ਨੂੰ 7 ਵਜੇ ਡਾਕਟਰ ਸਤਿਆਜੀਤ ਦੀ ਡਿਊਟੀ ਦੇ ਵਿੱਚ ਇੱਕ ਬਾਡੀ ਲੈ ਕੇ ਆਏ ਸੀ ਏਐਸਆਈ ਅਵਤਾਰ ਚੰਦ ਜੀ ਉਟਾਲਾਂ ਤੋਂ। ਉਟਾਲਾਂ ਐਕਸੀਡੈਂਟ ਹੋਇਆ ਉਹਨਾਂ ਦਾ। ਮ੍ਰਿਤਕ ਦਾ ਨਾਮ ਹੈ ਗੁਰਮੀਤ ਸਿੰਘ ਸਨ of Lakhbir Singh, ਵਾਸੀ ਲਲੋੜੀ ਕਲਾਂ। ਇਹਨਾਂ ਦੀ ਉਮਰ ਲਗਭਗ 35 ਸਾਲ ਹੈ ਲੜਕੇ ਦੀ।
ਇਹ ਕੋਈ ਐਕਸੀਡੈਂਟ ਦੇ ਵਿੱਚ ਰੈਫਰ ਵੀ ਕੀਤਾ ਗਿਆ ਦੂਸਰਾ ਜਿਹੜਾ ਲੜਕਾ ਸੀਗਾ ਗੱਡੀ ਵਾਲਾ?
ਉਹਨਾਂ ਦਾ ਨਾਮ ਨਹੀਂ ਰਿਕਾਰਡ 'ਚ ਇਹੋ ਜਿਹਾ ਕੁਝ ਨਹੀਂ ਹੈ, ਹੋ ਸਕਦਾ ਕੋਈ ਰੈਫਰ ਕੀਤਾ ਗਿਆ ਹੋਵੇ। ਐਂ ਤਾਂ ਕਾਫੀ ਪੇਸ਼ੈਂਟ ਰਾਤ ਨੂੰ ਰੈਫਰ ਕੀਤੇ ਗਏ ਨੇ।